ਲੋਕ ਸਭਾ ਹਲਕਾ ਬਠਿੰਡਾ, ਜੋ ਕਿ ਅਕਾਲੀ ਦਲ ਦਾ ਹਮੇਸ਼ਾ ਗੜ੍ਹ ਰਿਹਾ ਹੈ, ਇਸ ਵਾਰ ਉੱਥੇ ਅਜਿਹਾ ਲੱਗ ਰਿਹਾ ਹੈ ਕਿ ਮਹਿਲਾਵਾਂ ਦੇ ਸ਼ਕਤੀਕਰਨ ਦਾ ਇਮਤਿਹਾਨ ਹੋਣ ਜਾ ਰਿਹਾ ਹੈ। ਇਹ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਇਸ ਸਮੇਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਉਹਦੇ ਵਿੱਚ ਖਾਸ ਤੌਰ ਤੇ ਮਹਿਲਾਵਾਂ ਨੂੰ ਉਮੀਦਵਾਰ ਬਣਾਉਣ ਦੇ ਬਹੁਤ ਸਾਰੇ ਜਿਹੜੇ ਹੈਗੇ ਬਿਆਨ ਸਾਹਮਣੇ ਆ ਰਹੇ ਨੇ, ਜਾਂ ਆਪਾਂ ਕਹਿ ਸਕਦੇ ਹਾਂ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ। ਅਕਾਲੀ ਦਲ ਬਾਦਲ ਇੱਥੇ ਵੀਹ ਸੌ ਨੌ ਤੋਂ ਵੀ ਪਹਿਲਾਂ ਤੱਕ ਦਾ ਹਮੇਸ਼ਾ ਇਹਦੇ ਤੇ ਕਾਬਜ਼ ਰਿਹਾ ਹੈ ਇਸ ਸੀਟ ਦੇ ਉੱਤੇ, ਤੇ ਹੁਣ ਇਹ ਸੀਟ ਇੱਕ ਵਾਰ ਫੇਰ ਅਕਾਲੀ ਦਲ ਦੇ ਲਈ ਵੱਕਾਰ ਦਾ ਮੁੱਦਾ ਬਣੀ ਹੋਈ ਹੈ। ਇੱਥੇ ਕਾਂਗਰਸ ਵੱਲੋਂ ਇਸ ਗੱਲ ਦੀ ਚਰਚਾ ਚੱਲ ਰਹੀ ਹੈ, ਹੁਣ ਚਰਚਾ ਵੀ ਹੈ, ਲੋਕ ਵੀ ਕਹਿ ਰਹੇ ਨੇ ਕਿ ਹੋ ਸਕਦਾ ਹੈ ਕਿ ਕਾਂਗਰਸ ਦੇ ਪ੍ਰਧਾਨ ਦੀ ਪਤਨੀ amrita waring ਨੂੰ ਇਸ ਵਾਰ ਇੱਥੋਂ ਕਾਂਗਰਸ ਆਪਣੇ ਉਮੀਦਵਾਰਾਂ ਵਜੋਂ ਉਤਾਰ ਸਕਦੀ ਹੈ। ਤੇ ਨਾਲ ਨਾਲ ਇੱਕ ਅੱਜ ਦੀ ਸਨਸਨੀਖੇਜ਼ ਜੋ ਰਿਪੋਰਟ ਸਾਹਮਣੇ ਆ ਰਹੀ ਹੈ, ਉਹ ਇਹ ਹੈ ਕਿ ਪੰਜਾਬ ਦੀ ਇੱਕ ਆਈ ਏ ਐਸ ਅਧਿਕਾਰੀ parmpal kaur sidhu, ਜੋ ਕਿ ਅਕਾਲੀ ਦਲ ਦੇ ਸੀਨੀਅਰ ਆਗੂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਹੈ, ਉਹਦੇ ਬਾਰੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਹੈ ਤੇ ਉਸ ਨੂੰ ਭਾਰਤੀ ਜਨਤਾ ਪਾਰਟੀ ਆਪਣਾ ਉਮੀਦਵਾਰ ਬਣਾ ਸਕਦੀ ਹੈ। ਇਸ ਗੱਲ ਦੀ ਪੁਸ਼ਟੀ ਪਰਿਵਾਰ ਤਾਂ ਨਹੀਂ ਕਰਦਾ, ਪਰ ਅੱਜ ਕੱਲ੍ਹ ਕੁਝ ਵੀ ਸੰਭਵ ਹੈ। ਇਸ ਗੱਲ ਕਰਕੇ ਆਪਾਂ ਕਹਿ ਵੀ ਸਕਦੇ ਹਾਂ, ਹੋ ਸਕਦਾ ਉਹਨਾਂ ਨੂੰ ਟਿਕਟ ਦਿੱਤੀ ਜਾਵੇ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਆਮ ਆਦਮੀ ਪਾਰਟੀ ਨੇ gurmeet singh khudian ਨੂੰ ਇੱਥੇ ਚੋਣ ਮੈਦਾਨ ਤੋਂ ਉਤਾਰ ਦਿੱਤਾ ਹੈ। ਖੁੱਡੀਆਂ ਜੋ ਕਿ ਇਸ ਸਮੇਂ ਪੰਜਾਬ ਕੈਬਨਿਟ ਦੇ ਮੰਤਰੀ ਵੀ ਨੇ ਤੇ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਹੂਮ ਨੂੰ ਇਸ ਹਲਕੇ ਤੋਂ ਹਰਾਇਆ ਸੀਗਾ। ਜੇਕਰ ਇਸ ਹਲਕੇ ਦੀ ਗੱਲ ਕਰਦੇ ਆ, ਇਸ ਹਲਕੇ ਦੇ ਵਿੱਚ ਜੋ ਜੋ ਵਿਧਾਨ ਸਭਾ ਹਲਕੇ ਆਉਂਦੇ ਆ, ਉਹਨਾਂ ਵਿੱਚ ਲੰਬੀ, ਭੁੱਚੋ ਮੰਡੀ, ਬਠਿੰਡਾ ਤੇ ਸ਼ਹਿਰੀ, ਬਠਿੰਡਾ ਦਿਹਾਤੀ, ਤਲਵੰਡੀ ਸਾਬੋ, ਮੌੜ, ਮਾਨਸਾ, ਸਰਦੂਲਗੜ੍ਹ ਤੇ ਬੁਢਲਾਡਾ, ਦਸ ਕੰਸਟੀਚੁਐਂਸੀ ਇਸ ਲੋਕ ਸਭਾ ਹਲਕੇ ਦੇ ਵਿੱਚ ਆਉਂਦੀਆਂ ਨੇ। ਤੇ ਜੇਕਰ ਇੱਥੇ ਦੀ ਆਬਾਦੀ ਦੀ ਗੱਲ ਕਰੀਏ, ਉਹ ਇਹ ਖਾਸ ਤੌਰ ਤੇ ਇਹ ਖੇਤਰ ਸਿੱਖਾਂ ਦਾ ਖੇਤਰ ਕਿਹਾ ਜਾ ਸਕਦਾ ਹੈ। ਇੱਥੇ ਤਿਹੱਤਰ ਪੁਆਇੰਟ ਸਤਾਰਾਂ ਫੀਸਦੀ ਸਿੱਖ ਭਾਈਚਾਰਾ ਰਹਿੰਦਾ ਹੈ ਤੇ ਜੇਕਰ ਅਨੁਸੂਚਿਤ ਜਾਤੀ ਭਾਈਚਾਰੇ ਦੀ ਗੱਲ ਕਰੀਏ, ਇੱਥੇ ਤੇਤੀ ਪੁਆਇੰਟ ਨੌ ਫੀਸਦੀ ਅਨੁਸੂਚਿਤ ਭਾਈਚਾਰਾ ਹੈ। ਮੁਸਲਿਮ ਭਾਈਚਾਰਾ ਇੱਕ ਪੁਆਇੰਟ ਸੋਲਾਂ ਫੀਸਦੀ ਹੈ। ਇੱਥੇ ਦੀਆਂ ਜਿਹੜੀਆਂ ਵੀ ਵਿਧਾਨ ਸਭਾ ਚੋਣਾਂ ਜਿਹੜੀਆਂ ਸੀਟਾਂ ਨੇ, ਉਹਨਾਂ ਦੇ ਉੱਤੇ ਆਮ ਆਦਮੀ ਪਾਰਟੀ ਕਾਬਜ਼ ਹੈ ਤੇ ਇਸ ਗੱਲ ਕਰਕੇ ਇਹ ਵੀ ਜਿਹੜੀ ਹੈਗਾ ਲੋਕਾਂ ਦੇ ਵਿੱਚ ਪ੍ਰਭਾਵ ਬਣਿਆ ਹੋਇਆ ਹੈ ਕਿ ਇਸ ਵਾਰ ਆਮ ਆਦਮੀ ਪਾਰਟੀ ਕਾਫੀ ਮਜ਼ਬੂਤ ਹੈ। ਪਰ ਕੁਝ ਹਾਲਾਤ ਇਹ ਵੀ ਨੇ ਕਿ ਇਸ ਦੇ ਆਮ ਆਦਮੀ ਪਾਰਟੀ ਦੀ ਵੀਹ ਸੌ ਬਾਈ ਵਾਲੀ ਗੱਲ ਨਹੀਂ ਹੈ ਤੇ ਇਸ ਗੱਲ ਕਰਕੇ ਲੋਕਾਂ ਦੇ ਵਿੱਚ ਹੁਣ ਵੋਟਾਂ ਦੀ ਵੰਡ ਜਿਹੜੀ ਹੈਗੀ ਆ ਨਿਸ਼ਚਿਤ ਨਜ਼ਰ ਆ ਰਹੀ ਹੈ। ਤੇ ਜੇਕਰ ਆਪਾਂ ਵੀਹ ਸੌ ਬਾਈ ਦੀਆਂ ਚੋਣਾਂ ਦੀ ਗੱਲ ਕਰਦੇ ਹਾਂ, ਉੱਥੋਂ ਇਹ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਇਹਨਾਂ ਚੋਣਾਂ ਦੇ ਵਿੱਚ ਇਕਵੰਜਾ ਫੀਸਦੀ ਅੱਠ ਜਿਹੜਾ ਹੈਗਾ ਫੀਸਦੀ ਜਿਹੜੀ ਹੈ ਇਕਵੰਜਾ ਪੁਆਇੰਟ ਅੱਠ ਫੀਸਦੀ ਵੋਟਾਂ ਪਈਆਂ ਸੀ, ਜਿਹੜੀਆਂ ਕੁੱਲ ਵੋਟਾਂ ਪਈਆਂ ਸੀਗੀਆਂ। ਤੇ ਭਾਰਤੀ ਜਨਤਾ ਪਾਰਟੀ ਇੱਥੇ ਦੋ ਫੀਸਦੀ ਹੀ ਰਹਿ ਗਈ ਸੀ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਅਲੱਗ-ਅਲੱਗ ਤੌਰ ਤੇ ਚੋਣ ਲੜੇ ਸੀਗੇ। ਤੇ ਜਿੱਥੋਂ ਤੱਕ ਕਾਂਗਰਸ ਦਾ ਸਵਾਲ ਹੈ, ਜਿਹੜੀ ਕਿ ਪੰਜਾਬ ਦੇ ਵਿੱਚ ਇਸ ਸਮੇਂ ਵਿਰੋਧੀ ਧਿਰ ਹੈ, ਉਸ ਨੂੰ ਤੇਰਾਂ ਪੁਆਇੰਟ ਛੇ ਫੀਸਦੀ ਵੋਟਾਂ ਮਿਲੀਆਂ ਸੀਗੀਆਂ। ਤੇ ਇੱਕ ਵਾਰ ਫਿਰ ਦੁਹਰਾ ਦਈਏ ਕਿ ਆਮ ਆਦਮੀ ਪਾਰਟੀ ਨੂੰ ਕੁੱਲ ਵੋਟਾਂ ਦੇ ਵਿੱਚੋਂ ਇਕਵੰਜਾ ਪੁਆਇੰਟ ਅੱਠ ਫੀਸਦੀ ਵੋਟਾਂ ਮਿਲੀਆਂ ਸੀਗੀਆਂ, ਯਾਨੀ ਕਿ ਤਕਰੀਬਨ ਬਵੰਜਾ ਫੀਸਦੀ ਵੋਟਾਂ ਕਹਿ ਸਕਦੇ ਹਾਂ। ਤੇ ਕਾਂਗਰਸ ਨੂੰ ਤੇਰਾਂ ਪੁਆਇੰਟ ਛੇ ਤੇ akali dal ਬਾਈ ਪੁਆਇੰਟ ਚਾਰ ਫੀਸਦੀ ਇੱਥੇ ਉਸ ਨੂੰ ਵੋਟਾਂ ਮਿਲੀਆਂ। ਤੇ ਜਦੋਂ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਹੋਈਆਂ ਸੀਗੀਆਂ ਤਾਂ ਪਾਰਲੀਮੈਂਟ ਦੀਆਂ, ਉਹਦੇ ਵਿੱਚ ਕਾਂਗਰਸ ਨੂੰ ਉਨਤਾਲੀ ਪੁਆਇੰਟ ਸੱਤ ਫੀਸਦੀ ਵੋਟਾਂ ਮਿਲੀਆਂ ਸੀਗੀਆਂ ਤੇ ਆਮ ਆਦਮੀ ਪਾਰਟੀ ਨੂੰ ਗਿਆਰਾਂ ਪੁਆਇੰਟ ਤਿੰਨ ਫੀਸਦੀ ਵੋਟਾਂ ਮਿਲੀਆਂ ਸੀਗੀਆਂ, akali dal ਨੂੰ ਇਕਿਆਲੀ ਪੁਆਇੰਟ ਪੰਜ ਫੀਸਦੀ ਵੋਟਾਂ ਮਿਲੀਆਂ ਸੀਗੀਆਂ। ਇਸ ਤੋਂ ਪਹਿਲਾਂ ਵੀਹ ਸੌ ਸਤਾਰਾਂ ਦੇ ਵਿੱਚ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਸੀਗੀਆਂ ਤਾਂ ਉਸ ਦੇ ਵਿੱਚ ਵੀਹ ਸੌ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਨੂੰ ਤੀਹ ਪੁਆਇੰਟ ਦੋ ਫੀਸਦੀ ਵੋਟਾਂ ਮਿਲੀਆਂ ਸੀਗੀਆਂ, ਆਮ ਆਦਮੀ ਪਾਰਟੀ ਨੂੰ ਤੇਤੀ ਪੁਆਇੰਟ ਨੌ ਫੀਸਦੀ ਵੋਟਾਂ ਮਿਲੀਆਂ ਸੀਗੀਆਂ ਤੇ akali dal ਨੂੰ ਬੱਤੀ ਪੁਆਇੰਟ ਦੋ ਫੀਸਦੀ ਵੋਟਾਂ ਮਿਲੀਆਂ ਸੀਗੀਆਂ। ਉਸ ਤੋਂ ਪਹਿਲਾਂ ਜਦੋਂ ਵੀਹ ਸੌ ਚੌਦਾਂ ਦੀਆਂ ਲੋਕ ਸਭਾ ਚੋਣਾਂ ਹੋਈਆਂ ਸੀਗੀਆਂ ਤਾਂ ਉਹਦੇ ਵਿੱਚ ਕਾਂਗਰਸ ਨੂੰ ਬਿਆਲੀ ਪੁਆਇੰਟ ਇੱਕ ਫੀਸਦੀ ਵੋਟਾਂ ਮਿਲੀਆਂ ਸੀਗੀਆਂ, ਆਮ ਆਦਮੀ ਪਾਰਟੀ ਨੂੰ ਸੱਤ ਪੁਆਇੰਟ ਪੰਜ ਫੀਸਦੀ ਵੋਟਾਂ ਮਿਲੀਆਂ ਸੀਗੀਆਂ ਤੇ ਅਕਾਲੀ ਦਲ ਨੂੰ ਤਰਤਾਲੀ ਪੁਆਇੰਟ ਸੱਤ ਫੀਸਦੀ ਵੋਟਾਂ ਮਿਲੀਆਂ ਸੀਗੀਆਂ, ਜਿਹਦੇ ਵਿੱਚ harsimrat kaur badal ਜੇਤੂ ਸੀਗੇ। ਤੇ ਇਸ ਤੋਂ ਪਹਿਲਾਂ ਜਦੋਂ ਵੀਹ ਸੌ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ, ਉਹਦੇ ਵਿੱਚ ਕਾਂਗਰਸ ਨੂੰ ਉਨਤਾਲੀ ਪੁਆਇੰਟ ਤਿੰਨ ਫੀਸਦੀ ਵੋਟਾਂ ਮਿਲੀਆਂ ਤੇ ਅਕਾਲੀ ਦਲ ਨੂੰ ਬਿਆਲੀ ਪੁਆਇੰਟ ਦੋ ਫੀਸਦੀ ਵੋਟਾਂ ਮਿਲੀਆਂ ਸੀਗੀਆਂ। ਵੀਹ ਸੌ ਬਾਰਾਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੀ ਸੀਗੀ ਤੇ ਜਦੋਂ ਵੀਹ ਸੌ ਨੌ ਦੀ ਪਾਰਲੀਮੈਂਟ ਚੋਣਾਂ ਹੋਈਆਂ ਸੀਗੀਆਂ, ਉਹਦੇ ਵਿੱਚ ਕਾਂਗਰਸ ਨੂੰ ਉਨਤਾਲੀ ਫੀਸਦੀ ਵੋਟਾਂ ਮਿਲੀਆਂ ਤੇ ਅਕਾਲੀ ਦਲ ਨੂੰ ਪੰਜਾਹ ਪੁਆਇੰਟ ਨੌ ਫੀਸਦੀ ਵੋਟਾਂ ਮਿਲੀਆਂ ਸੀਗੀਆਂ। ਤੁਸੀਂ ਜੇਕਰ ਪਿੱਛੇ ਨਾ ਵੀ ਜਾਓ ਤਾਂ ਦੋ ਹਜ਼ਾਰ ਨੌ ਤੋਂ ਲੈ ਕੇ ਹੁਣ ਤੱਕ ਅਕਾਲੀ ਦਲ ਹੀ ਲੋਕ ਸਭਾ ਦੀ ਸੀਟ ਇੱਥੋਂ ਜਿੱਤਦਾ ਰਿਹਾ ਹੈ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਇੱਥੇ ਸਿੱਖ ਵਸੋਂ ਜ਼ਿਆਦਾ ਨੇ ਜ਼ਿਆਦਾ ਤੇ ਇੱਥੋਂ ਅਕਾਲੀ ਦਲ, ਚਾਹੇ ਉਹ ਅਕਾਲੀ ਦਲ ਬਾਦਲ ਹੋਵੇ ਚਾਹੇ ਅਕਾਲੀ ਦਲ ਮਾਨ ਹੋਵੇ, ਜ਼ਿਆਦਾਤਰ ਉਹਨਾਂ ਦੇ ਹੀ ਕੈਂਡੀਡੇਟ ਜਿੱਤਦੇ ਰਹੇ ਨੇ। ਧੰਨਾ ਸਿੰਘ ਗੁਲਸ਼ਨ, ਕਿੱਕਰ ਸਿੰਘ, ਤੇਜਾ ਸਿੰਘ ਦਰਦੀ, ਬਾਬਾ ਸੁੱਚਾ ਸਿੰਘ ਜਿਹੜੇ ਕਿ ਅੰਮ੍ਰਿਤਸਰ ਅਕਾਲੀ ਦਲ ਨਾਲ ਸੰਬੰਧਿਤ ਸੀਗੇ, ਹਰਿੰਦਰ ਸਿੰਘ ਖਾਲਸਾ, ਚੇਤਨ ਸਿੰਘ ਸਮਾ ਚੇਤਨ ਸਿੰਘ ਸਮਾਓ, ਪਰਮਜੀਤ ਕੌਰ ਗੁਲਸ਼ਨ ਤੇ harsimrat kaur badal ਇੱਥੋਂ ਦੇ ਜਿਹੜੇ ਪ੍ਰਮੁੱਖ ਮੈਂਬਰ ਪਾਰਲੀਮੈਂਟ ਬਣਦੇ ਰਹੇ ਨੇ। ਤੇ ਕਾਂਗਰਸ ਦੇ ਵੀ ਇੱਥੋਂ ਹਾਕਮ ਸਿੰਘ ਤੇ ਕੇਵਲ ਸਿੰਘ ਮੈਂਬਰ ਪਾਰਲੀਮੈਂਟ ਬਣੇ ਨੇ। ਤੇ ਇੱਥੇ ਜਿਹੜੇ ਹੈਗੇ ਕਾਮਰੇਡ ਵੀ ਕਦੇ ਕਦੇ ਜਿੱਤਦੇ ਰਹੇ ਨੇ, ਭਾਨ ਸਿੰਘ ਭੌਰਾ ਜਿਹੜੇ ਕਮਿਊਨਿਸਟ ਪਾਰਟੀ ਦੇ ਮੈਂਬਰ ਸੀਗੇ। ਤੇ ਹੁਣ ਜੇਕਰ ਦੋ ਹਜ਼ਾਰ ਨੌ ਤੋਂ harsimrat kaur badal ਦਾ ਇਤਿਹਾਸ ਦੇਖੀਏ, ਜਦੋਂ ਤੋਂ ਉਹ ਲੋਕ ਸਭਾ ਲਈ ਚੁਣੇ ਜਾਂਦੇ ਰਹੇ ਨੇ, ਤੇ ਦੋ ਹਜ਼ਾਰ ਨੌ ਦੇ ਵਿੱਚ harsimrat kaur badal ਨੂੰ ਪੰਜ ਲੱਖ ਉਨੱਤੀ ਹਜ਼ਾਰ ਪੰਜ ਸੌ ਚੌਵੀ ਵੋਟਾਂ ਮਿਲੀਆਂ, ਜਿਹੜੇ ਕਿ ਕੁੱਲ ਵੋਟਾਂ ਦਾ ਪੰਜਾਹ ਪੁਆਇੰਟ ਇਕਵੰਜਾ ਫੀਸਦੀ ਬਣਦਾ ਹੈ। ਇੱਥੇ ਉਸ ਸਮੇਂ ਦੋ ਹਜ਼ਾਰ ਨੌ ਦੇ ਵਿੱਚ ਕਾਂਗਰਸ ਵੱਲੋਂ ਰਾਣਿੰਦਰ ਸਿੰਘ ਨੂੰ ਟਿਕਟ ਦਿੱਤੀ ਗਈ ਸੀ। ਰਾਣਿੰਦਰ ਸਿੰਘ ਤੁਹਾਨੂੰ ਦੱਸ ਦਈਏ ਕੈਪਟਨ ਅਮਰਿੰਦਰ ਸਿੰਘ ਅਤੇ ਪਰਨੀਤ ਕੌਰ ਦਾ ਬੇਟਾ ਹੈ। ਉਸ ਨੂੰ ਉਸ ਸਮੇਂ ਚਾਰ ਲੱਖ ਅੱਠ ਹਜ਼ਾਰ ਪੰਜ ਸੌ ਚੌਵੀ ਵੋਟਾਂ ਮਿਲੀਆਂ ਸੀ ਤੇ ਕਾਂਗਰਸ ਨੂੰ ਕੁੱਲ ਮਿਲਾ ਕੇ ਅਠੱਤੀ ਪੁਆਇੰਟ ਸਤਾਨਵੇਂ ਫੀਸਦੀ ਵੋਟਾਂ ਮਿਲੀਆਂ। ਜਦੋਂ ਵੀਹ ਸੌ ਚੌਦਾਂ ਦੀ ਚੋਣਾਂ ਸੀਗੀਆਂ, ਵੀਹ ਸੌ ਚੌਦਾਂ ਦੀ ਚੋਣਾਂ ਦੇ ਵਿੱਚ ਇੱਕ ਵਾਰ ਫੇਰ ਕਾਂਗਰਸ ਜਿਹੜੇ ਅਕਾਲੀ ਦਲ ਦੀ ਉਮੀਦਵਾਰ harsimrat kaur badal ਜੇਤੂ ਰਹੀ, ਉਸ ਨੂੰ ਪੰਜ ਲੱਖ ਚੌਦਾਂ ਹਜ਼ਾਰ ਸੱਤ ਸੌ ਸਤਾਈ ਵੋਟਾਂ ਮਿਲੀਆਂ ਸੀਗੀਆਂ, ਜਿਹੜੀਆਂ ਕਿ ਕੁੱਲ ਵੋਟਾਂ ਦਾ ਤਰਤਾਲੀ ਪੁਆਇੰਟ ਤਿਹੱਤਰ ਪਰਸੈਂਟ ਸੀਗਾ। ਤੇ ਉਹਨਾਂ ਨੇ ਆਪਣੇ ਬਿਲਕੁਲ ਨਿਕਟ ਵਿਰੋਧੀ, ਆਪਣੇ ਰਿਸ਼ਤੇਦਾਰ, ਜਿਹੜੇ ਰਿਸ਼ਤੇ ਵਿੱਚ ਦਿਓਰ ਲੱਗਦੇ ਸੀਗੇ, ਜਿਹੜੇ ਮਨਪ੍ਰੀਤ ਸਿੰਘ ਬਾਦਲ, ਉਹਨਾਂ ਨੂੰ ਇਹ ਚੋਣ ਹਰਾਈ ਸੀਗੀ। ਉਹਨਾਂ ਨੂੰ ਚਾਰ ਲੱਖ ਪਚਾਨਵੇਂ ਹਜ਼ਾਰ ਤਿੰਨ ਸੌ ਬੱਤੀ ਵੋਟਾਂ ਮਿਲੀਆਂ ਸੀਗੀਆਂ। ਉਹ ਕਾਂਗਰਸ ਵੱਲੋਂ ਚੋਣ ਲੜ ਰਹੇ ਸੀਗੇ। ਉਹਨਾਂ ਨੂੰ ਬਿਆਲੀ ਪੁਆਇੰਟ ਜ਼ੀਰੋ ਪੁਆਇੰਟ ਨੌਂ ਫੀਸਦੀ ਜਿਹੜੀ ਹੈ ਵੋਟਾਂ ਮਿਲੀਆਂ ਸੀਗੀਆਂ। ਜਦੋਂ ਹੁਣ ਵੀਹ ਸੌ ਉੱਨੀ ਦੇ ਵਿੱਚ ਲੋਕ ਸਭਾ ਚੋਣ ਹੋਈ, ਉਹਦੇ ਵਿੱਚ harsimrat kaur badal ਫਿਰ ਇੱਕ ਵਾਰੀ ਜੇਤੂ ਰਹੀ। ਹਾਲਾਂਕਿ ਇਸ ਗੱਲ ਦੀਆਂ ਕਿਆਸ ਅਰਾਈਆਂ ਸੀਗੀਆਂ ਵੀ harsimrat kaur badal ਸ਼ਾਇਦ ਸ਼ਾਇਦ ਹੀ ਇਹ ਚੋਣ ਜਿੱਤ ਸਕੇ, ਪਰ ਫਿਰ ਵੀ ਉਸਨੇ ਇਹ ਚੋਣ ਜਿੱਤੀ। ਉਸ ਨੂੰ ਚਾਰ ਲੱਖ ਨੱਬੇ ਹਜ਼ਾਰ ਅੱਠ ਸੌ ਗਿਆਰਾਂ ਵੋਟਾਂ ਮਿਲੀਆਂ ਤੇ ਕੁੱਲ ਵੋਟਾਂ ਦਾ ਆਪਾਂ ਉਹ ਕਹਿ ਸਕਦੇ ਹਾਂ ਇਕਿਆਲੀ ਪੁਆਇੰਟ ਬਵੰਜਾ ਫੀਸਦੀ ਰਿਹਾ। ਤੇ ਇੱਥੋਂ ਕਾਂਗਰਸ ਵੱਲੋਂ ਅਮਰਿੰਦਰ ਸਿੰਘ rajawaring ਚੋਣ ਲੜ ਰਹੇ ਸੀਗੇ ਤੇ ਉਹਨਾਂ ਦੀ ਜਿਹੜੀ ਧਰਮ ਪਤਨੀ ਪਤਨੀ ਹੈ amrita waring, ਉਸ ਨੇ ਬਹੁਤ ਹੀ ਧੂਆਂਧਾਰ ਪ੍ਰਚਾਰ ਕੀਤਾ ਸੀਗਾ ਤੇ ਉਸ ਪ੍ਰਚਾਰ ਨੂੰ ਦੇਖਦੇ ਹੋਏ ਇਹੀ ਲੱਗ ਰਿਹਾ ਸੀਗਾ ਕਿ ਬੜੀ ਜ਼ਬਰਦਸਤ ਟੱਕਰ ਹੋਏਗੀ ਤੇ ਹੋ ਸਕਦਾ ਹੈ ਕਿ ਜਿਹੜਾ ਹੈਗਾ rajawaring ਇਹ ਚੋਣ ਜਿੱਤ ਸਕ ਜਿੱਤ ਜਾਣ। ਤੇ harsimrat kaur badal ਨੂੰ ਇਹਨਾਂ ਚੋਣਾਂ ਦੇ ਵਿੱਚ ਚਾਰ ਲੱਖ ਨੱਬੇ ਹਜ਼ਾਰ ਅੱਠ ਸੌ ਗਿਆਰਾਂ ਵੋਟਾਂ ਮਿਲੀਆਂ, ਇਕਿਆਲੀ ਪੁਆਇੰਟ ਬਵੰਜਾ ਫੀਸਦੀ ਇਹ ਵੋਟਾਂ ਕਹੀ ਜਾ ਸਕਦੀ ਜਿਹੜੀ ਕੁੱਲ ਵੋਟਾਂ ਪਈਆਂ ਸੀਗੀਆਂ। ਅਮਰਿੰਦਰ ਸਿੰਘ rajawaring ਜਿਹੜੇ ਕਿ ਹੁਣ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੂੰ ਚਾਰ ਲੱਖ ਉਣਹੱਤਰ ਹਜ਼ਾਰ ਚਾਰ ਸੌ ਬਾਰਾਂ ਵੋਟਾਂ ਮਿਲੀਆਂ, ਜਿਹੜੀਆਂ ਕਿ ਉਨਤਾਲੀ ਪੁਆਇੰਟ ਤਿੰਨ ਫੀਸਦੀ ਬਣਦੀਆਂ ਨੇ। ਇਸ ਵੀਹ ਸੌ ਉੱਨੀ ਦੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਕੋਈ ਜ਼ਿਆਦਾ ਵਧੀਆ ਕਾਰਗੁਜ਼ਾਰੀ ਨਹੀਂ ਦਿਖਾ ਸਕੀ ਸੀਗੀ। ਤੁਹਾਨੂੰ ਪਤਾ ਹੀ ਹੈ ਕਿ ਸਿਰਫ ਤੇ ਸਿਰਫ ਭਗਵੰਤ ਮਾਨ ਹੀ ਸੰਗਰੂਰ ਚੋਣ ਜਿੱਤੇ ਸੀਗੇ। ਇੱਥੋਂ ਬਲਵਿੰਦਰ ਕੌਰ ਨੂੰ ਟਿਕਟ ਦਿੱਤੀ ਗਈ ਸੀ। ਬਲਵਿੰਦਰ ਕੌਰ ਨੂੰ ਇੱਕ ਲੱਖ ਚੌਂਤੀ ਹਜ਼ਾਰ ਤਿੰਨ ਸੌ ਅਠਾਨਵੇਂ ਵੋਟਾਂ ਪਈਆਂ, ਜਿਹੜਾ ਕਿ ਗਿਆਰਾਂ ਪੁਆਇੰਟ ਉੱਨੀ ਫੀਸਦੀ ਬਣਦਾ ਹੈ। ਤੇ ਇਹਦੇ ਨਾਲ ਇੱਕ ਹੋਰ ਬਹੁਤ ਹੀ ਆਪਣੇ ਦਿੱਗਜ ਨੇਤਾ ਨੇ, ਉਸ ਸਮੇਂ ਉਹ ਕਾਂਗਰਸ ਦੇ ਵਿੱਚ ਨਹੀਂ ਸੀਗੇ, ਉਹ ਸੀਗੇ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਛੱਡ ਕੇ ਉਹਨਾਂ ਨੇ ਆਪਣੀ ਨਵੀਂ ਪਾਰਟੀ ਬਣਾ ਲਈ ਸੀਗੀ ਤੇ ਉਹਨਾਂ ਨੇ ਬਠਿੰਡਾ ਲੋਕ ਸਭਾ ਚੋਣ ਜਿੱਤ ਮਤਲਬ ਉੱਥੇ ਆਪਣੀ ਉਮੀਦਵਾਰੀ ਜਤਾਈ ਸੀਗੀ ਤੇ ਉਹਨਾਂ ਨੂੰ ਅਠੱਤੀ ਹਜ਼ਾਰ ਇੱਕ ਸੌ ਨੜਿਨਵੇਂ ਵੋਟਾਂ ਪਈਆਂ ਸੀ, ਜੋ ਕਿ ਕੁੱਲ ਵੋਟਾਂ ਦਾ ਤਿੰਨ ਪੁਆਇੰਟ ਅਠਾਰਾਂ ਫੀਸਦੀ ਕਿਹਾ ਜਾ ਸਕਦਾ ਹੈ।
ਤੇ ਇਹ ਜਿਹੜੇ ਮੈਂ ਤੁਹਾਨੂੰ ਅੰਕੜੇ ਦੱਸੇ ਨੇ, ਉਹਨਾਂ ਤੋਂ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਸੀਟ ਜਿਹੜੀ ਅਕਾਲੀ ਦਲ ਬਾਦਲ ਹਮੇਸ਼ਾ ਜਿੱਤਦਾ ਰਿਹਾ, ਤੇ ਹੁਣ ਤਾਂ ਇਸ ਗੱਲ ਕਰਕੇ ਵੀ ਉਸ ਲਈ ਵੱਕਾਰ ਦਾ ਮੁੱਦਾ ਹੈ ਕਿਉਂਕਿ ਇਹ ਸੀਟ ਉਹਨਾਂ ਦੀ ਧਰਮ ਪਤਨੀ ਦੇ ਮਤਲਬ ਕਾਫੀ ਨਜ਼ਦੀਕ ਰਹੀ ਆ, ਉੱਥੋਂ ਹੋਏ ਜਿੱਤ ਰਹੇ ਨੇ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਹੁੰਦੇ ਸੀਗੇ ਤਾਂ ਇਹ ਖੇਤਰ ਦੇ ਉੱਤੋਂ ਬੜੀ ਆਸਾਨੀ ਨਾਲ ਅਕਾਲੀ ਦਲ ਬਾਦਲ ਦਾ ਉਮੀਦਵਾਰ ਜਿੱਤਦਾ ਰਿਹਾ ਹੈ। ਹੁਣ ਜਦੋਂ ਅਕਾਲੀ ਦਲ ਬਾਦਲ ਸੱਤਾ ਵਿੱਚ ਨਹੀਂ ਹੈ ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਦਾ ਸਮਝੌਤਾ ਵੀ ਨਹੀਂ ਹੈ, ਇਸ ਦੇ ਨਾਲ ਨਾਲ ਜਿਹੜੇ ਕਈ ਹੋਰ ਫੈਕਟਰ ਵੀ ਨੇ ਕਿ ਪਿਛਲੇ ਆਪਾਂ ਵੀਹ ਸੌ ਸਤਾਰਾਂ ਦੀਆਂ ਚੋਣਾਂ ਤੋਂ ਲੈ ਕੇ ਹੁਣ ਤੱਕ ਅਕਾਲੀ ਦਲ ਹਾਸ਼ੀਏ ਤੇ ਚੱਲਿਆ ਰਿਹਾ ਹੈ, ਤੇ ਇਸ ਗੱਲ ਕਰਕੇ ਅਕਾਲੀ ਦਲ ਹੁਣ ਕੀ ਵਧੀਆ ਕਾਰਗੁਜ਼ਾਰੀ ਦਿਖਾ ਸਕੂਗਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਤੇ ਪਿਛਲੀਆਂ ਵੀਹ ਸੌ ਉੱਨੀ ਦੀਆਂ ਚੋਣਾਂ ਦੇ ਵਿੱਚ ਫਿਰੋਜ਼ਪੁਰ ਤੋਂ ਸੁਖਬੀਰ ਸਿੰਘ ਬਾਦਲ ਜਿੱਤੇ ਸੀਗੇ ਤੇ ਬਠਿੰਡੇ ਤੋਂ harsimrat kaur badal ਜਿੱਤੇ ਸੀਗੇ। ਤੇ ਇਸ ਵਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਇਹ ਕਹਿ ਦਿੱਤਾ ਕਿ ਉਹ ਚੋਣ ਨਹੀਂ ਲੜਨਗੇ, ਪਰ harsimrat kaur badal ਚੋਣ ਲੜਨਗੇ। ਇਹ ਇਸ ਗੱਲ ਦੀ ਕੋਈ ਜ਼ਿਆਦਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਨਹੀਂ, ਮਤਲਬ harsimrat kaur badal ਨਹੀਂ ਚੋਣ ਲੜਨਗੇ, ਪਰ ਉਹਨਾਂ ਲਈ ਜਿਹੜੀ ਨਵੀਂ ਚੁਣੌਤੀ ਸਾਹਮਣੇ ਆ ਰਹੀ ਹੈ, ਜੇਕਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੀ ਹੈ ਤੇ ਸਿਕੰਦਰ ਸਿੰਘ ਮਲੂਕਾ ਦੇ ਜਿਹੜੇ ਕਈ ਜਿਹੜੇ ਇੱਥੇ ਚੋਣ ਖੇਤਰ ਨੇ ਜਾਂ ਵਿਧਾਨ ਸਭਾ ਹਲਕੇ ਨੇ, ਉਹਨਾਂ ਵਿੱਚ ਚੰਗਾ ਪ੍ਰਭਾਵ ਹੈ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਲਈ ਵਰਦਾਨ ਵੀ ਹੋ ਸਕਦੇ। ਪਰ ਨਾਲ ਨਾਲ ਇਹ ਵੀ ਹੈ ਕਿ ਇਸ ਸਮੇਂ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਬਹੁਤ ਬੁਰੀ ਤਰੀਕੇ ਨਾਲ ਖਿਲਾਫ ਚੱਲ ਰਹੀਆਂ ਨੇ। ਅੱਜ ਵੀ ਹੰਸਰਾਜ ਹੰਸ ਜਦੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਗਏ ਤਾਂ ਕਿਸਾਨਾਂ ਨੇ ਵਿਰੋਧ ਕੀਤਾ। ਬਠਿੰਡਾ ਤੋਂ ਇਲਾਵਾ ਸੰਗਰੂਰ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਆਪਣੇ ਪਰਚੇ ਲਗਾਏ ਹੋਏ ਨੇ ਤੇ ਬੈਨਰ ਲਗਾਏ ਹੋਏ ਨੇ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਉਹਨਾਂ ਦੀ ਜਿਹੜੀ ਹਰਿਆਣਾ ਦੀ ਸਰਕਾਰ ਆ, ਅਸੀਂ ਵੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਪਿੰਡਾਂ ਵਿੱਚ ਨਹੀਂ ਜਾਣ ਦੇਵਾਂਗੇ। ਹੁਣ ਖਾਸ ਤੌਰ ਤੇ ਜਿਹੜੀ ਬਠਿੰਡਾ ਸੀਟ ਹੈ, ਉਸ ਜਿਹੜੀ ਹੈ ਇੱਕ ਪਾਸੇ ਦਾ ਅਕਾਲੀ ਦਲ ਦੀ ਵਕਾਰ ਦਾ ਮੁੱਦਾ ਬਣੀ ਹੋਈ ਹੈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਲਈ ਵੀ ਵਕਾਰ ਦਾ ਮੁੱਦਾ ਹੈ। ਉਹਦਾ ਕਾਰਨ ਇਹੀ ਹੈ ਕਿ ਆਮ ਆਦਮੀ ਪਾਰਟੀ ਦੇ ਸਾਰੇ ਇਸ ਖੇਤਰ ਦੇ ਵਿੱਚ ਦਸ ਦੇ ਦਸ ਜਿਹੜੇ ਐਮ ਐਲ ਏ ਨੇ ਉਸ ਦੇ ਨੇ, ਤੇ ਉਹਨਾਂ ਐਮ ਐਲ ਏ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਆ। ਪਰ ਇਸ ਦੇ ਨਾਲ ਨਾਲ ਜਿਹੜੇ ਦੋ ਤਿੰਨ ਜਿਹੜੇ ਐਮ ਐਲ ਏ ਆ ਉਹ ਪਾਰਟੀ ਤੋਂ ਨਾਰਾਜ਼ ਚੱਲ ਰਹੇ ਨੇ, ਉਹ ਪਾਰਟੀ ਨਾਲ ਨਹੀਂ ਚੱਲ ਰਹੇ। ਇਸ ਦੇ ਨਾਲ ਨਾਲ rajawaring ਲਈ ਇਹ ਵੱਕਾਰ ਦਾ ਮੁੱਦਾ ਇਸ ਗੱਲ ਕਰਕੇ ਹੈ ਕਿਉਂਕਿ rajawaring ਕਾਂਗਰਸ ਦੇ ਪ੍ਰਧਾਨ ਨੇ, ਜੇਕਰ ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ ਤਾਂ ਵੀ, ਜੇਕਰ ਉਹਨਾਂ ਦੀ ਪਤਨੀ ਨੂੰ ਟਿਕਟ ਮਿਲ ਜਾਂਦੀ ਹੈ ਤਾਂ ਵੀ ਇਹ ਬਹੁਤ ਵੱਡਾ ਦੋਨਾਂ ਵਾਸਤੇ ਵੱਕਾਰ ਦਾ ਮੁੱਦਾ ਬਣ ਜਾਂਦਾ ਹੈ। ਪਰ ਨਾਲ ਨਾਲ ਇਸ ਗੱਲ ਦਾ ਵੀ ਜਿਹੜਾ ਹੈਗੇ ਆ ਚਰਚਾ ਜਾਂ ਕਿਹਾ ਜਾ ਰਿਹਾ ਹੈ ਕਿ ਇੱਥੋਂ balkaursingh ਨੂੰ ਟਿਕਟ ਵੀ ਦਿੱਤੀ ਜਾ ਸਕਦੀ ਹੈ ਕਾਂਗਰਸ ਵੱਲੋਂ। ਤੁਹਾਨੂੰ ਪਤਾ ਹੀ ਹੈ ਸਿੱਧੂ ਮੂਸੇਵਾਲੇ ਦੇ ਪਿਤਾ ਨੇ balkaursingh, ਉਹਨਾਂ ਨੇ ਇਹ ਗੱਲ ਕਹਿ ਵੀ ਦਿੱਤੀ ਹੈ ਕਿ ਉਹ ਚੋਣ ਲੜ ਸਕਦੇ ਨੇ। ਤੇ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ। ਪਰ ਜਿਹੜੇ ਮੌਜੂਦਾ ਰਿਪੋਰਟਾਂ ਨੇ ਉਹ ਇਹੀ ਕਹਿ ਰਹੀਆਂ ਨੇ ਕਿ ਜਿਹੜਾ ਬਠਿੰਡਾ ਚੋਣ ਹਲਕਾ ਹੈ ਇਹਦੇ ਵਿੱਚ ਤਿੰਨ ਮਹਿਲਾਵਾਂ ਚੋਣ ਲੜ ਸਕਦੀਆਂ ਨੇ। ਬਾਕੀ ਹਾਲੇ ਸਮਾਂ ਦੱਸੂਗਾ, ਹਾਲੇ ਬਹੁਤ ਟਾਈਮ ਪਿਆ ਕਿਉਂਕਿ ਇੱਥੇ ਅਖੀਰਲੇ ਪੜਾਅ ਦੇ ਵਿੱਚ ਵੋਟਾਂ ਪੈਣੀਆਂ ਨੇ। ਇਹ ਅੱਜ ਦੀ ਰਿਪੋਰਟ ਹੈ, ਕੱਲ੍ਹ ਨੂੰ ਫੇਰ ਆਪਾਂ ਕਿਸੇ ਹੋਰ ਚੋਣ ਖੇਤਰ ਬਾਰੇ ਗੱਲਬਾਤ ਕਰਾਂਗੇ। ਤੇ ਨਾਲ ਨਾਲ ਫੇਰ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਮੈਂ ਦਰਸ਼ਨ ਸਿੰਘ ਦਰਸ਼ਕ ਇੱਕ ਵਾਰ ਫੇਰ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਉਹ ਬੇਨਤੀ ਕਰਨਾ ਚਾਹੁੰਦਾ ਕਿ ਉਹ ਇਸ YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰਿਆ ਕਰੋ। ਇਹਦੇ ਨਾਲ ਸਾਨੂੰ ਬਹੁਤ ਉਤਸ਼ਾਹ ਮਿਲਦਾ ਹੈ ਤੇ ਉਹਦੇ ਨਾਲ ਅਸੀਂ ਨਵੀਂ ਤੋਂ ਨਵੀਂ ਰਿਪੋਰਟ ਦੇਣ ਲਈ ਤੁਹਾਨੂੰ ਫਿਰ ਉਤਸ਼ਾਹਿਤ ਰਹਿੰਦੇ ਹਾਂ, ਸਾਨੂੰ ਹੱਲਾਸ਼ੇਰੀ ਮਿਲਦੀ ਹੈ। ਕੱਲ੍ਹ ਨੂੰ ਫੇਰ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ।